ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਗਈ ਸੀ ਮੈਂ ਆਪਣੇ ਪਿੰਡ ਦੇ ਪੁਰਾਣੇ ਸਕੂਲ, ਜਿੱਥੇ ਮੈਂ ਪੰਜਵੀਂ ਤੱਕ ਪੜ੍ਹਾਈ ਕੀਤੀ। ਮੈਂ ਸਕੂਲ ਨੂੰ ਦੇਖ ਕੇ ਇੱਕ ਵਾਰ ਤਾਂ ਹੈਰਾਨ ਹੀ ਹੋ ਗਈ। ਸਕੂਲ ਕਾਫੀ ਜ਼ਿਆਦਾ ਬਦਲ ਗਿਆ ਸੀਗਾ, ਬਹੁਤ ਜ਼ਿਆਦਾ ਸੋਹਣਾ ਬਣ ਗਿਆ ਸੀਗਾ, ਹਰਿਆ ਭਰਿਆ ਲੱਗ ਰਿਹਾ ਸੀਗਾ, ਕਿਉਂਕਿ ਹੁਣ ਤਾਂ ਪਿੰਡ ਦੇ ਸਕੂਲ ਦੀ ਨੁਹਾਰ ਹੀ ਬਦਲ ਗਈ ਸੀਗੀ ਇੱਕ ਤਰ੍ਹਾਂ ਨਾਲ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਤਾਂ ਕਾਫੀ ਪਹਿਲਾਂ ਪੁਰਾਣਾ ਸਕੂਲ ਆ ਇਹ, ਤੇ ਕੱਚਾ ਹੁੰਦਾ ਸੀਗਾ ਥੋੜ੍ਹਾ, ਤੇ ਅਸੀਂ ਆਪਣੇ ਟਾਟ ਘਰੋਂ ਹੀ ਲੈ ਕੇ ਜਾਂਦੇ ਹੁੰਦੇ ਸੀਗੇ ਸਕੂਲ, ਤੇ ਫਿਰ ਅਸੀਂ ਆਪ ਹੀ ਸਫਾਈ ਕਰਕੇ ਤੇ ਫਿਰ ਟਾਟ ਵਿਛਾ ਕੇ ਬੈਠ ਕੇ ਪੜ੍ਹਦੇ ਹੁੰਦੇ ਸੀ। ਅਸੀਂ ਇੱਥੇ ਸ- ਬੱਚਿਆਂ ਦੀਆਂ ਖੇਡਾਂ ਦੇਖੀਆਂ ਤੇ ਮੇਰੀਆਂ ਵੀ ਕਾਫੀ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਅਸੀਂ ਵੀ ਇੱਦਾਂ ਹੀ ਖੇਡਦੇ ਹੁੰਦੇ ਸੀਗੇ ਤੇ ਜ਼ਿੰਦਗੀ ਦਾ ਆਨੰਦ ਮਾਣਦੇ ਸੀਗੇ। ਹੁਣ ਤਾਂ ਅਸੀਂ ਆਪੋ ਆਪਣੇ ਕੰਮਾਂ ਕਾਰਾਂ ਵਿੱਚ ਇੰਨੇ ਬਿਜ਼ੀ ਹੋ ਗਏ ਹਾਂ ਤਾਂ ਕਦੇ ਟਾਈਮ ਹੀ ਨਹੀਂ ਮਿਲਿਆ ਸਾਨੂੰ ਕਦੇ ਆਪਣੇ ਪੁਰਾਣੇ ਸਕੂਲ ਜਾਣ ਦਾ। ਤੇ ਅੱਜ ਕਾਫੀ ਸਮੇਂ ਬਾਅਦ ਮੈਨੂੰ ਆਪਣੇ ਬੱਚਿਆਂ ਦੇ ਨਾਲ ਮੇਰੇ ਪੁਰਾਣੇ ਸਕੂਲ, ਪ੍ਰਾਇਮਰੀ ਸਕੂਲ ਵਿੱਚ ਜਾਣ ਦਾ ਮੌਕਾ ਮਿਲਿਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਮੇਰੇ ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋਏ ਮੇਰੇ ਪੁਰਾਣੇ ਸਕੂਲ ਜਾ ਕੇ, ਤੇ ਉਹਨਾਂ ਨੇ ਉੱਥੇ ਜਾ ਕੇ ਬਹੁਤ ਸਾਰੀਆਂ ਵੀਡੀਓ, ਫੋਟੋਆਂ ਕਲਿੱਕ ਕੀਤੀਆਂ, ਬਹੁਤ ਜ਼ਿਆਦਾ ਉਹਨਾਂ ਨੇ ਖੁਸ਼ੀ ਮਨਾਈ। ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ। ਉਹਨਾਂ ਨੂੰ ਇਹ ਸੀ ਕਿ ਇਹ ਸਾਡੇ ਮੰਮਾ ਦਾ ਪੁਰਾਣਾ ਸਕੂਲ ਆ ਜਿੱਥੇ ਸਾਡੇ ਮੰਮਾ ਪੜ੍ਹਦੇ ਹੁੰਦੇ ਸੀਗੇ, ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਚੰਗਾ ਲੱਗਿਆ। ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਫੀਲ ਕੀਤਾ ਮੇਰੇ ਨਾਲ ਮੇਰੇ ਸਕੂਲ ਜਾ ਕੇ। ਸਕੂਲ ਬਾਕੀ ਬਹੁਤ ਜ਼ਿਆਦਾ ਬਦਲ ਗਿਆ ਸੀਗਾ, ਬਹੁਤ ਸੋਹਣਾ ਲੱਗ ਰਿਹਾ ਸੀ। ਬੱਚੇ ਵੀ ਇੱਥੇ ਬਹੁਤ ਪਿਆਰੇ ਪਿਆਰੇ ਸੀ ਜਿਨ੍ਹਾਂ ਨਾਲ ਅਸੀਂ ਫੋਟੋਆਂ ਕਲਿੱਕ ਕੀਤੀਆਂ, ਵੀਡੀਓ ਬਣਾਈਆਂ ਉਹਨਾਂ ਦੀਆਂ, ਤੇ ਆਪਣੀਆਂ ਵੀ ਅਸੀਂ ਫੋਟੋਆਂ ਖਿੱਚੀਆਂ। ਬੱਚਿਆਂ ਨੇ ਬਹੁਤ ਜ਼ਿਆਦਾ ਇੱਥੇ ਆਨੰਦ ਮਾਣਿਆ। ਧੰਨਵਾਦ।